ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਡਾ ਛੋਟਾ ਵੀਰ ਫੇਰ ਅੱਜ ਹਾਜ਼ਰ ਹੋਇਆ ਗਾ। ਤੇ ਸਾਨੂੰ ਟਾਈਮ ਥੋੜ੍ਹਾ ਜਿਹਾ ਬਾਈ ਜੀ, ਕੀ ਕਰੀਏ, ਤੇ ਬਾਹਰ ਵੀ ਆ ਕੈਨੇਡਾ ਦੇ ਵਿੱਚ, ਟਾਈਮ ਵੀ ਕੱਢਣਾ ਪੈਂਦਾ ਕਿਉਂਕਿ ਕੰਮ ਵੀ ਕਰਨਾ ਪੈਂਦਾ ਬਾਈ ਜੀ ਉਰੇ। ਤੁਹਾਨੂੰ ਪਤਾ ਕੈਨੇਡਾ ਦੀ ਲਾਈਫ ਕਿੱਦਾਂ ਦੀ ਆ, ਬਹੁਤ ਬਿਜ਼ੀ ਆ। ਤੇ ਤੁਹਾਨੂੰ ਕੱਲ੍ਹ ਦੱਸਿਆ ਸੀ ਬਾਈ ਜੀ ਕਿ ਆਪਣੇ ਵੀਰਾਂ ਨਾਲ ਹੁਣ ਕੀ ਹੋ ਰਿਹਾ, ਜਿਹੜੇ ਪੰਜਾਬੀ ਮੁੰਡੇ ਨੇ, ਚਲੋ ਕੋਈ ਵੀ ਦੇਸ਼ ਦੇ ਨੇ, ਜ਼ਿਆਦਾਤਰ ਆਪਣੇ ਏਸ਼ੀਆ ਦੇਸ਼ਾਂ ਦੇ, ਉਹਨਾਂ ਨਾਲ ਕੀ ਹੋ ਰਿਹਾ, ਵੀ ਅੱਗੇ ਕੀ ਹੋਣਾ। ਤੇ ਤੁਸੀਂ ਖਬਰਾਂ ਸੁਣੀਆਂ ਹੋਣਗੀਆਂ ਬਾਈ ਜੀ ਕਿ ਜਿਹੜੇ USA ਤੋਂ ਮੁੰਡੇ ਡਿਪੋਰਟ ਹੋਣੇ ਸੀਗੇ, ਮੰਨ ਲਓ ਉਹ ਫੜ ਲਏ, ਇਹਦੂੰ ਪਹਿਲਾਂ ਹਲੇ ਕੁਝ ਫੜਨੇ ਵੀ ਨੇ, ਉਹ ਪਨਾਮਾ ਦੇ ਬਈ, ਜਿਹੜੇ ਪੈਨਾਮਾ ਦੇਸ਼ ਹੈਗਾ, ਉਹਦੇ ਜੰਗਲ, ਆਪਣੇ ਜੰਗਲ ਕਹਿ ਦਿੰਦੇ ਆ, ਉੱਥੇ ਹੋਟਲ 'ਚ ਛੱਡਤੇ ਬਈ। ਤੇ ਚਲੋ ਪਹਿਲਾਂ ਸ਼ੁਰੂ 'ਚ ਥੋੜ੍ਹੇ ਬੰਦੇ ਨੇ, ਕਿਉਂਕਿ ਪਹਿਲੀ ਵਾਰੀ ਤਾਂ ਕੀ ਹੁੰਦਾ, ਮਿੱਠਾ ਗੁੜ ਵੀ ਮਿੱਠਾ ਲੱਗਦਾ ਹੁੰਦਾ, ਹਲੇ ਸ਼ੁਰੂਆਤ ਆ, ਹਲੇ ਅੱਗੇ ਕੀ ਹੋਣਾ, ਤੇ ਤੁਸੀਂ ਸੋਚਿਆ ਵੀ ਨਹੀਂ ਹੋਣਾ ਵੀ ਅੱਗੇ ਹੋਊ ਕੀ ਇਹਨਾਂ ਨਾਲ। ਤੇ ਉਹ ਜਦੋਂ US ਤੋਂ ਡਿਪੋਰਟ ਕੀਤੇ, ਉਦੋਂ ਬਾਅਦ ਉੱਥੇ ਪੈਨਾਮਾ ਭੇਜਤੇ, ਉੱਥੇ ਹੋਟਲ ਦੇ ਵਿੱਚ ਰੱਖੇ ਗਏ ਨੇ। ਤਕਰੀਬਨ 300 ਦੇ ਕਰੀਬ ਨੇ। ਹੁਣ ਦੱਸੇ ਤਾਂ ਇਹ ਜਾ ਰਹੇ ਨੇ ਕਿ ਅਲੱਗ-ਅਲੱਗ ਦੇਸ਼ਾਂ ਦੇ ਨੇ, ਵਿੱਚ ਕੁਝ ਜਿਹੜੇ ਬੱਚੇ ਨੇ ਲਾ ਲਓ, ਵੱਡੀ ਉਮਰ ਦੇ, ਛੋਟੀ ਉਮਰ ਦੇ ਲਾ ਲਓ, ਮੁੰਡੇ ਕੁੜੀਆਂ ਲਾ ਲਓ, ਕਿੱਦਾਂ ਵੀ ਲਾ ਲਓ, ਵੀ ਕੁਝ ਚਾਈਨਾ ਦੇ ਨੇ, ਕੁਝ ਲਵੇ ਹੋਰ ਆਪਣੇ ਆਂਢੀ ਗੁਆਂਢੀ ਦੇਸ਼ਾਂ ਦੇ ਵੀ ਹੈਗੇ ਨੇਗੇ, ਕੋਈ ਪਾਕਿਸਤਾਨ ਦਾ ਤੇ ਕੋਈ ਸ਼ਾਇਦ ਇੱਕ ਅੱਧਾ ਨੇਪਾਲ ਦਾ ਵੀ ਹੋਵੇ। ਤੇ ਹੁਣ ਰੌਲਾ ਇਹ ਆ ਵੀ ਉਹ 300 ਬੰਦੇ ਉੱਥੇ ਹੋਟਲ 'ਚ ਉੱਤੇ ਇੱਕ ਵੱਡੇ ਹਾਲ ਦੇ ਵਿੱਚ ਰੱਖਤੇ, ਖਾਣਾ ਪੀਣਾ ਵੀ ਉਹਨੂੰ ਦਿਖਾ ਰਹੇ ਸੀ ਵੀ ਆਲੇ ਦੁਆਲੇ ਫੋਰਸ ਖੜ੍ਹੀ ਆ, ਖਾਣਾ ਪੀਣਾ ਦੇ ਰਹੇ ਨੇਗੇ। ਚਲੋ ਵਧੀਆ ਗੱਲ ਆ, ਹਲੇ ਨਵੇਂ ਨਵੇਂ ਨੇ, ਇੰਨੇ ਕੁ ਬੰਦਿਆਂ ਨੂੰ ਤਾਂ ਰੱਖ ਹੀ ਸਕਦਾ। ਹੁਣ ਜਦੋਂ ਹਜ਼ਾਰਾਂ ਦੇ ਲੱਖਾਂ ਦੀ ਗਿਣਤੀ 'ਚ ਡਿਪੋਰਟ ਹੋਣਗੇ, ਹਜ਼ਾਰਾਂ ਦੇ ਹਿਸਾਬ ਨਾਲ ਉਹਨਾਂ ਨੂੰ ਕਿੱਥੇ ਹੋਟਲਾਂ 'ਚ ਰੱਖਿਆ ਜਾਣਾ। ਚਲੋ 300 ਆ, ਪਹਿਲੀ ਵਾਰੀ ਦਿਖਾਉਣਾ ਵੀ ਆ, ਫਿਰ ਟਰੰਪ ਆਪਣੇ ਪ੍ਰਾਈਮ ਮਿਨਿਸਟਰ ਤੋਂ ਪੈਸੇ ਕਿੱਦਾਂ ਲੈਣਗੇ? ਜੇ ਉਹ ਪਹਿਲੀ ਵਾਰੀ ਚੱਕ ਕੇ ਸਿੱਧਾ ਜੇਲ੍ਹ 'ਚ ਲੈ ਜਾਣਗੇ, ਉਹ ਕਹੂਗਾ, ਟਰੰਪ ਹੀ ਕਹੂਗਾ ਵੀ ਪੈਸੇ ਘੱਟ ਨਾਲ ਸਰ ਰਿਹਾ, ਕਾਹਨੂੰ ਵੱਧ ਖਰਚਾ ਕਰਨਾ। ਹੁਣ ਜੇ ਹੋਟਲਾਂ 'ਚ ਖਰਚਾ ਦਿਖਾਉਣਗੇ ਤਾਂ ਹੀ ਉਹ USA ਦੀ ਗੌਰਮੈਂਟ ਤੋਂ ਵੱਧ ਖਰਚਾ ਲੈਣਗੇ। ਇਹ ਇੱਕ ਦਿਖਾਵਾ ਚੱਲ ਰਿਹਾ। ਹੁਣ ਜਿੱਥੇ ਉਹ ਰੱਖੇ ਗਏ ਸੀ, ਰੱਖੇ ਵੀ ਉਤਲੀ ਮੰਜ਼ਿਲ ਤੇ ਗਏ ਸੀਗੇ, ਤੇ ਉੱਤੋਂ ਭੱਜਣ ਦੇ ਮਾਰੇ ਨੇ ਇੱਕ ਮੁੰਡੇ ਨੇ ਤਾਂ, ਜਾਣੀ ਕਿ ਉਤਰਨ ਦੀ ਕੋਸ਼ਿਸ਼ ਕਰਦਾ ਸੀ, ਉਹ ਡਿੱਗ ਗਿਆ, ਜਿਹਦੇ ਕਾਰਨ ਉਹਦੇ ਪੈਰ, ਕਹਿੰਦੇ ਨੇ ਵੀ ਪੈਰ ਟੁੱਟ ਗਿਆ। ਹੁਣ ਦੇਖ ਲਓ ਵੀ ਉਹ ਪੈਰ ਟੁੱਟ ਗਿਆ ਤੇ ਬੜੀ ਮਾੜੀ ਗੱਲ ਆ। ਕੁਛ ਕਹਿੰਦੇ ਨੇ ਅੰਦਰ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਕੋਈ ਕਿੱਦਾਂ, ਕੋਈ ਕਿੱਦਾਂ, ਵੀ ਜਾਣੀ ਕਿ ਵੀ ਹੋ ਸਕਦਾ ਡਿਪਰੈਸ਼ਨ 'ਚ ਹੋਣ, ਇੰਨੇ ਪੈਸੇ ਲਾ ਕੇ ਗਏ ਨੇ ਇੰਡੀਆ ਤੋਂ, 50-50 ਲੱਖ ਚੱਕਿਆ ਬਾਈ ਜੀ। ਸਾਰੇ ਮਿਡਲ ਕਲਾਸ ਫੈਮਲੀਆਂ, ਮਿਡਲ ਕਲਾਸ ਤਾਂ ਕਿਹੜਾ ਗਰੀਬ ਦੀ ਨੇ, ਮਿਡਲ ਕਲਾਸ ਤਾਂ ਫਿਰ ਵੀ ਉੱਚਾ ਆ ਜਾਂਦਾ, ਜਿਹਦੀ ਮੰਥਲੀ ਲੱਖ 1.5 ਲੱਖ ਇਨਕਮ ਆ, ਉਹਨੂੰ ਮਿਡਲ ਕਲਾਸ ਕਿਹਾ ਜਾਂਦਾ ਆਪਣੇ ਇੰਡੀਆ ਦੇ ਵਿੱਚ। ਤੇ ਇਹ ਤਾਂ ਫਿਰ ਵੀ ਗਰੀਬ ਘਰਾਂ ਦੇ ਨੇ ਜਿਨ੍ਹਾਂ ਦੀ ਇਨਕਮ ਹੀ ਕੁਛ ਨਹੀਂ ਬਈ ਆਪਣੇ ਵਰਗੇ। ਆਪਾਂ ਗਰੀਬ ਦਬਕੇ 'ਚ ਹੀ ਆ ਜਾਂਦੇ ਹਾਂ, ਮਿਡਲ ਕਲਾਸ ਦੇ ਵਿੱਚ ਨਹੀਂ ਆਉਂਦੇ। ਜੇ ਬੰਦਾ ਸਮਝਦਾ ਹੋਵੇ ਕਿ ਵੀ ਮਿਡਲ ਕਲਾਸ ਪਾਉਣੇ ਆ, ਮਿਡਲ ਕਲਾਸ ਉਹ ਬੰਦਾ ਜਿਹਦਾ ਆਪਦਾ ਬਿਜ਼ਨਸ ਹੁੰਦਾ, ਮੰਥਲੀ ਲੱਖ ਦੀ ਕਮਾਈ ਹੁੰਦੀ ਆ। ਤੇ ਜੇ ਫੈਮਿਲੀ ਦੇ ਵਿੱਚ ਚਾਰ ਪੰਜ ਮੈਂਬਰ ਨੇ ਤਾਂ ਘੱਟੋ ਘੱਟ ਮੰਥਲੀ 2-2.5 ਲੱਖ ਦੀ ਕਮਾਈ ਆ, ਤਾਂ ਉਹਨੂੰ ਮਿਡਲ ਕਲਾਸ ਮੰਨਿਆ ਜਾਂਦਾ ਗਾ।
ਜਿਹਦੇ ਘਰ ਬਹੁਤ ਵੱਡੇ ਹੁੰਦੇ ਨੇ, ਜਿੱਦਾਂ ਕਿ ਇੱਕ ਇੱਕ ਦੋ ਦੋ ਦਰਜਨ ਕਮਰੇ ਹੋਣ, ਵੱਡੇ ਘਰ ਤੇ ਵੱਡਾ ਬਿਜ਼ਨਸਮੈਨ ਥੋੜ੍ਹਾ ਜਿਹਾ, ਉਹਨੂੰ ਮਿਡਲ ਕਲਾਸ ਕਿਹਾ ਜਾਂਦਾ। ਜਿਹਦੇ ਬਈ ਆਪਣੇ ਛੋਟੇ ਮੋਟੇ ਘਰ ਨੇ, ਛੋਟੀ ਮੋਟੀ ਖੇਤੀ ਚੋਂ ਇਨਕਮ ਆ ਜਾਂ ਉਰਾ ਪਰਾ ਕੰਮ 'ਤੇ ਲੱਗੇ ਹੋਏ ਆ, ਆਪਾਂ ਨੂੰ ਮਿਡਲ ਕਲਾਸ ਦੇ ਵਿੱਚ ਵੀ ਨਹੀਂ ਆਉਂਦੇ ਹੈਗੇ, ਨਾ ਗਰੀਬੀ ਦਬਕੇ 'ਚ ਆਉਂਦੇ, ਨਾ ਮਿਡਲ ਕਲਾਸ 'ਚ ਆਉਂਦੇ ਆ, ਵਿਚਾਲੇ ਜਿਹੇ ਫਸ ਰਹੇ ਆ ਤੇ ਨਾ ਕੋਈ ਸਹੂਲਤ ਆਉਂਦੀ ਹੈ। ਤੇ ਹੁਣ ਇਹ ਸੀ ਬਾਈ ਜੀ, ਉਹ ਫਸੇ ਹੋਏ ਨੇਗੇ ਉਸ ਟਾਈਮ। ਹੁਣ ਪਿੱਛੇ ਵੀ ਸੋਚਦੇ ਹੋਣਗੇ ਯਾਰ, ਪਿੱਛੇ ਕੁਛ ਵੇਚ ਕੇ ਆਇਆ ਕੋਈ, ਕਿੱਦਾਂ ਕਰਕੇ ਆਇਆ। ਹੁਣ ਇਹ ਹੈਗਾ, ਕਈ ਇਹ ਸੋਚਦੇ ਨੇ ਸ਼ਾਇਦ ਜੇ ਅਮਰੀਕਾ ਪਹੁੰਚ ਜਾਈਏ, ਆਪਣੇ ਪਤਾ ਨਹੀਂ ਇੱਕ ਸਾਲ 'ਚ ਪੈਸੇ ਮੁੜ ਜਾਣਗੇ। ਤੇ ਮੈਂ ਕੱਲ੍ਹ ਬਾਈ ਇੱਕ USA ਤੋਂ ਵੀਰ ਦਾ ਕਮੈਂਟ ਆਇਆ, ਕਹਿੰਦਾ ਬਾਈ ਜੀ, ਕਹਿੰਦਾ ਵੀ ਮੇਰੇ, ਕਹਿੰਦਾ ਇੰਗਲੈਂਡ ਦੇ ਵਿੱਚ ਤਾਂ ਜਿਹੜੇ ਪਹਿਲਾਂ ਦੇ ਪੰਜਾਬੀ ਆਏ ਨੇ, ਇਹ ਗੱਲ ਹੈਗੀ ਆ, ਇਹੀ ਜਿਹੀ ਗੱਲ ਕਿ ਨਹੀਂ ਹੈਗੀ, ਜਿਹੜੇ ਪੁਰਾਣੇ ਪੰਜਾਬੀ ਆਏ ਨੇ, ਚਾਹੇ ਉਹ ਕੋਈ ਵੀ ਹੋਣ, ਚਾਹੇ ਉਹ ਇੰਡੀਅਨ ਕੋਈ ਵੀ ਹੋਣ, ਕਹਿੰਦਾ ਜਿਹੜੇ ਪਹਿਲਾਂ ਦੇ ਆਏ ਨੇ, ਕਹਿੰਦਾ ਬਈ ਜਿਹੜੇ ਨਵੇਂ ਮੁੰਡੇ ਆ ਨਾ, ਉਹਨਾਂ ਦਾ ਸ਼ੋਸ਼ਣ ਕਰਦੇ ਨੇ, ਲਹੂ ਪੀਂਦੇ ਨੇ। ਉਹ ਲਹੂ ਬਈ ਕਿਵੇਂ ਪੀਂਦੇ ਨੇ? ਕਹਿੰਦਾ ਯਾਰ ਤਨਖਾਹ ਉਰੇ ਕੁਛ ਵੀ ਨਹੀਂ ਦਿੰਦੇ ਪੇ ਬਾਈ। ਕਹਿੰਦਾ ਜਿਹੜੇ 2 ਨੰਬਰ 'ਚ ਰਹਿੰਦੇ ਨੇ ਉਹਨਾਂ ਨੂੰ ਤਾਂ ਜਮੀ ਨਹੀਂ ਦਿੰਦੇ। ਕਹਿੰਦਾ ਦਿੰਦੇ ਜਿਹੜੇ 1 ਨੰਬਰ 'ਚ ਨੇ ਉਹਨਾਂ ਨੂੰ ਵੀ ਨਹੀਂ। ਕਹਿੰਦਾ ਬਾਈ USA ਤੇ ਕਹਿੰਦਾ ਤੇਰੇ ਕੈਨੇਡਾ ਵੀ ਇੱਦਾਂ ਹੁੰਦਾ ਜਿੱਥੇ ਤੂੰ ਰਹਿਣਾ? ਮੈਂ ਕਿਹਾ ਬਾਈ ਹਾਲੇ ਤੇਰੇ UK ਦੇ ਵਿੱਚ ਚਾਹੇ ਘੱਟ ਹੁੰਦਾ ਹੋਵੇ, ਕੈਨੇਡਾ ਦੇ ਵਿੱਚ ਇੰਨਾ ਸ਼ੋਸ਼ਣ ਕਿ ਉਰੇ ਬਾਈ ਗੌਰਮੈਂਟ ਵੱਲੋਂ 18 ਡਾਲਰ ਨੇ, ਦਿੰਦੇ ਕਿੰਨੇ ਨੇ ਬਾਈ? 10 ਡਾਲਰ ਦਿੰਦੇ ਨੇ। ਤੁਹਾਨੂੰ ਕੋਈ ਵੀ ਆ, ਉਹ ਪੈਸੇ ਪੂਰੇ ਨਹੀਂ ਦੇ ਰਿਹਾ, ਕਿਉਂਕਿ ਅੱਜ ਬੰਦੇ ਇੰਨੇ ਵਿਹਲੇ ਫਿਰ ਰਹੇ ਨੇ ਕਿ ਬੰਦੇ 8 ਤੇ ਜਾਣ ਨੂੰ ਤਿਆਰ ਨੇ। ਉਹ ਕਿਉਂ 18 ਦੇਣਗੇ, 20 ਵੀ ਦੇਣਗੇ? ਜਿਹੜਾ ਕੰਮ ਤੇ ਬੰਦੇ ਦੀ ਇੰਨਾ ਮਿਹਨਤ ਲਾ ਕੇ ਕਰਦਾ, ਜਿੱਥੇ 35-30 ਡਾਲਰਾਂ ਦਾ ਹੱਕ ਆ, ਉਹਨੂੰ ਬਈ ਜ਼ੋਰ ਮਾਰ ਕੇ 15 ਮਿਲ ਰਹੇ ਨੇ। ਜਿਹੜਾ ਸਕਿੱਲ ਵਾਲੇ ਬੰਦੇ ਨੇ, 15-18 ਮੁਸ਼ਕਲ ਨਾਲ ਮਿਲ ਰਹੇ ਨੇ ਉਹਨਾਂ ਨੂੰ, ਹਾੜੇ ਕੱਢ ਕੇ ਕੰਮ ਲੈ ਰਹੇ ਨੇ ਜਿਹੜੇ ਕੋਲੇ ਸਕਿੱਲ ਆ। ਤੇ ਜਿਹੜੇ ਬਈ ਸਕਿੱਲ ਹੀ ਨਹੀਂ ਹੈਗੀ, ਉਹਨਾਂ ਨੂੰ ਕੀ ਕੰਮ ਮਿਲਣਾ, ਉਹਨਾਂ ਨੂੰ ਕੀ ਪੇ ਦੇਣਗੇ ਉਹ, ਜਦੋਂ ਚੰਗੇ ਭਲੇ ਨੂੰ ਨਹੀਂ ਦੇ ਰਹੇ। ਤੇ ਹੁਣ ਇਹ ਸੀ ਬਈ ਆਪਾਂ ਵਾਪਸ ਆ ਜਾਂਦੇ ਹਾਂ ਕਿ ਜਿਹੜੇ ਨਜ਼ਰਬੰਦ ਹੋਟਲਾਂ 'ਚ ਕਰੇ ਨੇ ਬਈ, ਇੱਕ ਮੁੰਡੇ ਦਾ ਪੈਰ ਟੁੱਟ ਗਿਆ। ਹੁਣ ਉਹਨਾਂ ਦੇ ਵਿੱਚੋਂ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਵੀ ਤੁਸੀਂ ਕਿਹੜੇ ਦੇਸ਼ ਦੇ ਹੋ, ਵਾਪਸ ਜਾਣਾ ਚਾਹੁੰਦੇ ਹੋ, ਤੇ ਉਹਨਾਂ ਵਿੱਚੋਂ ਕਹਿੰਦੇ ਨੇ ਤਕਰੀਬਨ 170 ਕੁ ਬੰਦੇ ਨੇ ਜਿਹੜੇ ਕਹਿੰਦੇ ਨੇ ਜੀ ਅਸੀਂ ਵਾਪਸ ਜਾਣਾ ਚਾਹੁੰਦੇ ਹਾਂ। ਇਹ ਵਧੀਆ ਗੱਲ ਆ ਕਿ ਹੁਣ ਤੁਹਾਨੂੰ ਦੇਖੋ USA ਦੇ ਵਿੱਚ ਤਾਂ ਜਾਣਾ ਮਿਲਦਾ ਨਹੀਂ, ਉਹਨਾਂ ਨੇ ਚੰਗਾ ਡਿਸੀਜਨ ਲੈਤਾ ਕਿ। ਤੇ ਡਿਸੀਜਨ ਤੋਂ ਪਹਿਲਾਂ ਇੱਕ ਗੱਲ ਕਹਿ ਦਾਂ ਬਾਈ ਜੀ, ਬੰਦੇ ਪੈਸੇ ਦੇ ਪਿੱਛੇ ਭੱਜੇ ਫਿਰਦੇ ਨੇ, ਲਾਲਚ ਦੇ ਪਿੱਛੇ। ਸ਼ਾਇਦ ਮੈਥੋਂ ਵੀ ਗਲਤੀ ਹੋ ਗਈ ਆ ਕੇ। ਤੇ ਬੰਦਾ ਕੰਮ ਕਰਦਾ 24-24 ਘੰਟੇ, ਪੈਸੇ ਦੇ ਪਿੱਛੇ ਭੱਜਿਆ ਫਿਰਦਾ ਤੇ ਕਦੇ ਲਾਈਫ ਦੇ ਵਿੱਚ ਇਹ ਨਹੀਂ ਸੋਚਦਾ ਯਾਰ, ਜਿਹੜੀ ਰੱਬ ਨੇ ਇੰਨੀ ਵੱਡੀ ਮੈਨੂੰ ਦੇਹ ਦਿੱਤੀ ਆ, ਜਿਹਦਾ ਮੁੱਲ ਹੀ ਕੋਈ ਨਹੀਂ ਬਾਈ ਜੀ, ਤੁਹਾਨੂੰ ਪੈਸੇ ਦੁਬਾਰਾ ਮਿਲ ਜਾਣਗੇ। ਜਿਹੜਾ ਅੱਜ ਦਾ ਟਾਈਮ ਆ ਨਾ ਬਾਈ ਜੀ, ਉਹ ਟਾਈਮ ਨਹੀਂ ਵਾਪਸ ਮਿਲਦਾ। ਜਿਹੜੀ ਰੱਬ ਨੇ ਦੇਹ ਦਿੱਤੀ ਆ, ਇਹਨੂੰ ਦੁਬਾਰੇ ਤੁਸੀਂ ਬਣਾ ਲਓਗੇ? ਜਿਹੜਾ ਤੁਹਾਡਾ ਟਾਈਮ ਟੱਪ ਗਿਆ, ਇਹਨੂੰ ਵਾਪਸ ਲੈ ਆਓਗੇ? ਜਿਹਦਾ ਕੋਈ ਮੁੱਲ ਹੀ ਨਹੀਂ ਹੈਗਾ, ਜੇ ਪੂਰੀ ਦੁਨੀਆ ਦੀ ਦੌਲਤ ਇੱਕ ਪਾਸੇ ਰੱਖ ਕੇ ਨਾ ਰੱਬ ਤੋਂ 1 ਘੰਟਾ ਮੰਗ ਲਓ, ਤੁਹਾਨੂੰ 1 ਮਿੰਟ ਵੀ ਨਹੀਂ ਮਿਲਦਾ ਹੈਗਾ। ਉਹ ਯਾਰ, ਜਿਹੜੀ ਬਾਈ ਰੱਬ ਨੇ ਐਡੀ ਸੋਹਣੀ ਤੁਹਾਨੂੰ ਦੇਹ ਦਿੱਤੀ ਆ, ਉਹ ਦੇਹ ਨੂੰ ਤਾਂ ਤੁਸੀਂ ਬਚਾ ਕੇ ਰੱਖਦੇ ਨਹੀਂ ਯਾਰ। ਰੋਟੀ ਖਾਣੀ ਹੈ, ਰੋਟੀ ਮਿਲ ਜੂ। ਇੱਥੇ ਕੁੱਤਿਆਂ ਵਾਂਗੂ ਕੰਮ ਕਰਕੇ ਬਾਈ ਕੀ ਫਾਇਦਾ, ਜੇ ਇੱਕ ਗੱਡੀ ਲੈ ਲਈ, ਇੱਕ ਫੋਨ ਲੈ ਲਿਆ। ਮੁੰਡੇ ਕਹਿਣਗੇ ਜੀ ਸਾਨੂੰ ਤਾਂ ਡੀਮੋਟੀਵੇਟ ਕਰ ਦਿਓ ਵੀ ਅਸੀਂ ਤਾਂ ਪਤਾ ਨਹੀਂ ਕੀ ਕਰ ਲਾਂਗੇ। ਪਰ ਉਹਨਾਂ ਨੂੰ ਬਈ ਅੱਜ ਇਹ ਨਹੀਂ ਪਤਾ ਹੈਗਾ, ਉਹ ਨਿਆਣੀ ਉਮਰ 'ਚ ਮੁੰਡੇ ਨੇ, ਕਿ ਰੱਬ ਨੇ ਯਾਰ ਇੰਨਾ ਸੋਹਣਾ ਸਰੀਰ ਦਿੱਤਾ ਸੀ, ਉਹ ਸਰੀਰ ਨੂੰ ਨਾ ਰਿਸ਼ਤੇਦਾਰਾਂ ਲਵੇ ਕਿਤੇ ਟਾਈਮ ਕੱਢਿਆ ਮਿਲਣ ਦਾ, ਭੈਣ ਭਾਈਆਂ ਨੂੰ ਟਾਈਮ ਦਿੱਤਾ, ਨਾ ਫੈਮਿਲੀ ਨੂੰ ਟਾਈਮ ਦਿੱਤਾ, ਬਸ ਕੰਮ ਕਰੀ ਗਿਆ, ਕੰਮ ਕਰੀ ਗਿਆ। ਲਾਸਟ ਤੇ ਬਈ ਉਹਨੂੰ ਕੋਈ ਨਹੀਂ ਮਿਲਦਾ ਫਿਰ। ਲਾਸਟ ਤੇ ਉਹ ਤਰਸਦਾ ਰਹਿੰਦਾ, ਜੇ ਮੇਰਾ ਕੋਈ ਭੈਣ ਭਾਈ ਮੈਨੂੰ ਮਿਲ ਜੇ। ਮਿਲੂਗਾ ਕਿਉਂ ਬਈ, ਜਦੋਂ ਜਵਾਨੀ ਸੀ ਯਾਰ, ਭੈਣ ਭਾਈ ਵੀ ਉਡੀਕਦੇ ਹੁੰਦੇ ਨੇ ਯਾਰ, ਮੇਰਾ ਭਾਈ ਆਊਗਾ, ਭੈਣ ਕਹਿੰਦੀ ਆ, ਭਾਈ ਵੀ ਉਡੀਕ ਕਰਦਾ ਹੁੰਦਾ, ਮੇਰਾ ਭਾਈ ਆ ਯਾਰ, ਮਿਲਾਂਗੇ, ਇਕੱਠੇ ਬਹਿ ਕੇ ਖਾਵਾਂ। ਜਦੋਂ ਬਈ ਇੱਕ ਦੂਜੇ ਲਈ ਟਾਈਮ ਨਹੀਂ ਕੱਢਿਆ ਤਾਂ ਬੁਢੇਪੇ ਵੇਲੇ ਕਿੱਥੋਂ ਤੁਹਾਨੂੰ ਮਿਲਣ ਆਜੂ ਕੋਈ, ਜਦੋਂ ਤੁਸੀਂ ਨਹੀਂ ਮਿਲੇ ਹੈਗੇ ਜਵਾਨੀ ਵੇਲੇ। ਯਾਰ ਇੰਨੀ ਸੋਹਣੀ ਦੇਹ ਆ ਜਿਹਦਾ ਕੋਈ ਮੁੱਲ ਹੀ ਨਹੀਂ, ਹੀਰਿਆਂ ਦੇ ਚਾਹੇ ਕੁਛ ਮਰਜ਼ੀ ਰੱਖ ਦੋ, ਇਹ ਦੇਹ ਕੰਨੀ ਨਹੀਂ ਦੇਖਦੇ ਬਾਈ, 24 ਘੰਟੇ ਕੰਮ, ਕੰਮ, ਕੰਮ। ਤੇ ਹੁਣ ਆਉਣੇ ਆ ਬਾਈ ਉਹ ਪੈਗਾਮਾਂ ਦੇ ਫੇਰ ਆਪਾਂ ਜਿੱਥੇ ਮੁੰਡੇ ਰੱਖੇ ਗਏ ਨੇ 300, ਉਹਨਾਂ ਦੇ ਉੱਤੇ ਇੱਕ ਇਹ ਤੁਹਾਨੂੰ ਦੱਸਿਆ ਵੀ ਕਿ ਭਾਈ ਕਹਾਣੀ ਲਾ ਲਓ ਇੱਕ, ਪਰ ਅਸਲ ਦੇ ਵਿੱਚ ਸਰੀਰ ਦਾ ਕੋਈ ਮੁੱਲ ਨਹੀਂ ਹੈਗਾ। ਇਹ ਕਹਾਣੀ ਲਾ ਲਓ ਕਿ ਉਹਨਾਂ ਨੇ ਸਹੀ ਫੈਸਲਾ ਲੈ ਲਿੱਤਾ 170 ਬੰਦੇ ਨੇ ਕਿ ਅਸੀਂ ਆਪਦੇ ਦੇਸ਼ ਵਾਪਸ ਜਾਣਾ ਚਾਹੁੰਦੇ ਹਾਂ। ਤੇ ਹੁਣ ਇਹਦਾ ਮਤਲਬ ਸਹੀ ਫੈਸਲਾ ਇਹ ਕਿਉਂ ਮੰਨਿਆ ਜਾਂਦਾ? ਸਹੀ ਫੈਸਲਾ ਇਹ ਆ ਬਈ ਜਿਹੜੇ ਪਨਾਮਾ ਦੇ, ਮੰਨ ਲਓ ਵੀ ਉੱਥੇ ਹੋਟਲ ਦੇ ਵਿੱਚ ਬੈਠੇ ਸੀਗੇ, ਨਾ ਤਾਂ ਉਹ USA ਜਾ ਸਕਦੇ ਨੇ। ਹੁਣ ਜੇ ਉੱਥੇ ਰਹਿਣਗੇ, ਉਹਨਾਂ ਨੂੰ ਤੰਗ ਬਹੁਤ ਕਰਨਗੇ, ਤਾਂ ਉਹਨਾਂ ਨੇ ਸਹੀ ਫੈਸਲਾ ਲੈ ਲਿਆ ਕਿ ਬਈ ਸਾਨੂੰ ਆਪਦੇ ਦੇਸ਼ ਤੋਰ ਦਿਓ, ਕੋਈ ਗੱਲ ਨਹੀਂ, ਅਸੀਂ ਉੱਥੇ ਜਾ ਕੇ ਹੋਰ ਕੰਮ ਤੋਰ ਲਾਂਗੇ, ਰੋਟੀ ਤਾਂ ਮਿਲੂ ਯਾਰ ਆਪਦੇ ਦੇਸ਼, ਕੋਈ ਗੱਲ ਨਹੀਂ, ਗਲਤੀ ਹੋ ਗਈ, ਜਵਾਕਾਂ ਤੋਂ ਹੋ ਜਾਂਦੀ ਹੈ, ਕੋਈ ਗੱਲ ਨਹੀਂ, ਤੁਹਾਡਾ ਜਵਾਕ ਘਰੇ ਤਾਂ ਆਉਂਦਾ ਨਾ। ਤੇ ਹੁਣ ਬਈ ਜਿਹੜੇ 130 ਨੇ, ਜਦੋਂ ਉਹ ਮੰਨੇ ਨਹੀਂ ਹੈਗੇ ਅਸੀਂ ਆਪਦੇ ਦੇਸ਼ ਨਹੀਂ ਜਾਣਾ, ਚੱਕ ਕੇ ਉਹਨਾਂ ਨੂੰ ਜੇਲ੍ਹ 'ਚ ਠੋਕਤਾ। ਹੁਣ ਜੇਲ੍ਹ 'ਚ ਤੁਹਾਨੂੰ ਪਤਾ ਬਈ ਜੇ ਕਿਤੇ ਬੰਦਾ ਇੰਡੀਆ ਵਾਲੀ ਜੇਲ੍ਹ 'ਚ ਹੋਵੇ, ਉਹਨੂੰ ਕਿਹੜੀਆਂ ਰੋਟੀਆਂ ਨੂਨ ਵਾਲੀਆਂ ਮਿਲਦੀਆਂ ਨੇ, ਤੇ ਢਾਂਚੇ ਦੀ ਦਾਲ ਆ ਮੂੰਗੀ ਮਾਂਗੀ ਦੀ ਤੇ ਸੂਸਰ ਵਾਲੀਆਂ ਰੋਟੀਆਂ ਹੁੰਦੀਆਂ ਨੇ, ਖਾਣੀਆਂ ਪੈਂਦੀਆਂ ਨੇ ਬਈ ਅਨਸਰ ਦੇ ਨੂੰ ਜਦੋਂ ਫਸਿਆ ਹੋਇਆ, ਹੋਰ ਕੋਈ ਉਹਦੇ ਕੋਲੇ ਰਸਤਾ ਨਹੀਂ। ਆਪਣੇ ਤਾਂ ਫੇਰ ਵੀ ਉਹ ਮਿਲ ਜਾਂਦੀਆਂ ਨੇ। ਹੁਣ ਜਿਹੜਾ ਬਈ ਐਡੇ ਬਾਹਰਲੇ ਮੁਲਕ 'ਚ ਲੱਖਾਂ ਕੋਹਾਂ ਦੂਰ ਆ, ਉਹਦੇ ਨਾਲ ਕੀ ਕਰਨਗੇ? ਜਿਹੜੀਆਂ ਕੁੜੀਆਂ ਨੇ ਉਹਨਾਂ ਨਾਲ ਕੀ ਹੋਣਾ ਬਈ? ਤੁਹਾਨੂੰ ਪਤਾ ਜਦੋਂ ਬੱਚਾ ਅੱਖਾਂ ਤੋਂ ਦੂਰ ਆ ਬਈ, ਚਾਹੇ ਉਹ ਆਪਣਾ ਚਾਹੇ ਬੇਗਾਨਾ, ਤੇ ਉੱਥੇ ਕੀ ਹੁੰਦਾ ਹੁੰਦਾ, ਤੁਸੀਂ ਆਪ ਹੀ ਸਿਆਣੇ ਹੋ, ਬੱਚਿਆਂ ਨਾਲ ਬਹੁਤ ਧੱਕਾ ਹੁੰਦਾ। ਔਰ ਜੇਲ੍ਹਾਂ 'ਚ ਤਾਂ ਖਾਸ ਕਰਕੇ ਤੁਹਾਨੂੰ ਪਤਾ ਹੀ ਆ ਬਈ ਕੀ ਹੋਣਾ।
ਤੇ ਮੈਂ ਕਹਿਣਾ ਵਧੀਆ ਬਈ, ਜਿਹੜੇ ਵਾਪਸ ਆਉਣ ਦਾ ਫੈਸਲਾ ਲੈ ਲਿਆ, ਬਹੁਤ ਵਧੀਆ। ਤੇ ਬਾਕੀ ਕੁਛ ਮੈਂ ਸੁਣਿਆ ਕਹਾਣੀਆਂ, ਕਹਿੰਦੇ ਵੀ ਤੇ ਇਹ ਤਾਂ ਹੋ ਗਈ ਚਲੋ ਉਹ ਗੱਲ ਵੀ ਉਹਨਾਂ ਨਾਲ ਹੁਣ ਬਹੁਤ ਬੁਰਾ ਹੋਣਾ, ਪਤਾ ਨਹੀਂ ਰੱਬ ਉਹਨਾਂ ਨੂੰ ਵਾਪਸ ਮੁੜਨ ਦੇਊਗਾ, ਉਮਰ ਵੱਧ ਹੈਗੀ ਆ ਕਿ ਨਹੀਂ ਹੈਗੀ, ਤੇ ਉਹ ਆਪਦੇ ਦੇਸ਼ ਜਾ ਪਾਉਣਗੇ ਜਾਂ ਨਹੀਂ ਜਾਣ ਪਾਉਣਗੇ। USA ਦਾ ਤਾਂ ਸਵਾਲ ਹੀ ਮੁੱਕ ਗਿਆ ਕਿ ਉਹ USA ਨਹੀਂ ਜਾ ਸਕਦੇ। ਉਹਨਾਂ ਦੇ ਮਨ 'ਚ ਸ਼ਾਇਦ ਇਹ ਗੱਲ ਹੋਊਗੀ ਕਿ ਅਸੀਂ USA ਵਗ ਜਾਓ। ਤੇ ਅੱਜ ਬੜੇ ਮਾੜੇ ਹਾਲਾਤ ਨੇ ਬਾਈ। ਮੈਂ ਕਹਿਣਾ ਜਿਹੜੇ ਵੀ ਬਾਈ ਕੋਈ ਵੀ ਚਲੋ ਫਸਦਾ ਗਾ ਤਾਂ ਉਹ ਚੁੱਪ ਕਰਕੇ ਬਾਈ ਆਪਦੇ ਦੇਸ਼ ਵਗ ਜਾਓ। ਜਿਉਂਦੇ ਤਾਂ ਹੈਗੇ ਹੋ ਯਾਰ, ਜੇ ਜਾਨ ਹੀ ਨਾ ਰਹੀ ਕੀ ਕਰਨਾ ਪੈਸਾ ਤੁਸੀਂ? ਤੁਹਾਡੀ ਉੱਥੇ ਇਕੱਲੀ ਭੈਣ ਹੋਊ, ਉਹ ਉਡੀਕਦੀ ਹੋਊ ਮੇਰਾ ਭਾਈ ਆਊਗਾ। ਤੁਸੀਂ ਇੱਥੇ ਆ ਗਏ ਜਿੱਥੋਂ ਵਾਪਸ ਹੀ ਨਹੀਂ ਮੁੜਨਾ। ਵਾਪਸ ਤਾਂ ਜਿੱਥੇ ਇੱਥੇ ਵੀਜ਼ੇ ਲਾ ਕੇ ਆਏ ਆ ਬਈ ਕੈਨੇਡਾ ਕਨੂਡਾ 'ਚ, ਇੱਥੋਂ ਨਹੀਂ ਵਾਪਸ ਮੁੜਦੇ ਲੋਕ। ਪਤਾ, ਮੈਨੂੰ ਤਾਂ ਕੋਈ ਸਮਝ ਹੀ ਨਹੀਂ ਆਈ ਬਈ, ਤੇ ਹੈ ਵੀ ਕੁਛ ਨਹੀਂ ਉਰੇ। ਤੇ ਆਪਣੇ ਇੰਡੀਆ 'ਚ ਬੈਠੇ ਨਾ, ਜਿਵੇਂ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ ਵੀ ਸ਼ਾਇਦ ਮੇਰੇ ਵਾਲਾ ਛੋਟਾ, ਉਹ ਲਾਲ ਪੀਲਾ ਜਿਹਾ ਉਹ ਵੱਡਾ ਹੋਣਾ। ਤੇ ਰੌਲਾ ਇਹ ਆ ਬਈ ਉੱਥੇ ਆਪਣੇ ਫੁਕਰਪਣੇ 'ਚ, ਉਰੇ ਫੁਕਰਪਣਾ ਉਹ ਪੱਲੇ ਕੁਛ ਨਹੀਂ ਹੈਗਾ। ਆਪਣੇ ਇੰਡੀਆ 'ਚ ਫੁਕਰਪਣਾ ਨਹੀਂ ਹੈਗਾ, ਪੱਲੇ ਲੋਕਾਂ ਦੇ ਸਾਰਾ ਕੁਛ ਆ। ਤੇ ਕਹਿਣਗੇ ਜੀ ਇੰਡੀਆ ਕੁਛ ਨਹੀਂ। ਤੁਹਾਨੂੰ ਅੱਜ ਖੜ੍ਹੇ ਪੈਰ 30 ਲੱਖ ਲਾ ਕੇ ਕੈਨੇਡਾ ਭੇਜਤਾ, ਤੇ ਕੈਨੇਡਾ 'ਚ ਤੁਸੀਂ 30 ਲੱਖ ਆਪਦੇ ਮਾਂ ਪਿਓ ਨੂੰ ਭੇਜ ਕੇ ਦੇਖੋ, ਫਿਰ ਮੰਨ ਜਾਂਗੇ ਭਾਈ ਤੁਸੀਂ ਕਮਾਇਆ ਪੈਸਾ ਹੈਗਾ ਉਰੇ ਕੁਛ। ਤੇ ਅੱਜ ਉੱਥੋਂ ਇੰਡੀਆ ਤੋਂ ਖੜ੍ਹੇ ਪੈਰ 30 ਲੱਖ ਲਾ ਕੇ ਤੁਹਾਨੂੰ ਉਰੇ ਭੇਜਤਾ, ਫਿਰ ਕਹਿਣਗੇ ਜੀ ਐਵੇਂ ਹੀ ਇਕੱਠੇ ਹੋ ਗਏ। ਤੁਸੀਂ ਉਰੋਂ ਇਕੱਠੇ ਕਰਕੇ ਦਿਖਾ ਦਿਓ, ਉਰੇ ਤਾਂ 60 ਰੁਪਏ ਡਾਲਰ ਆ, ਉਹ ਤਾਂ ਫਿਰ ਵੀ ਵਿਚਾਰਾ ਇੰਡੀਆ ਦਾ ਇੱਕ 60 ਬਣਦੇ ਨੇ 1 ਡਾਲਰ ਦੇ। ਜੇ ਤੁਸੀਂ ਅੱਜ ਉਰੇ ਤਰੱਕੀਆਂ ਨੇ ਤਾਂ ਉਰੋਂ ਤੁਸੀਂ ਇਕੱਠਾ ਕਰਕੇ ਭੇਜ ਦਿਓ, ਉਰੇ ਦਾ ਕੀ ਹੈ? ਉੱਥੋਂ ਦਾ 30 ਲੱਖ ਤੇ ਉਰੇ ਦਾ 50, 60, 50,000 ਡਾਲਰ, ਤੇ ਤੁਸੀਂ 50,000 ਵੀ ਨਹੀਂ ਇਕੱਠਾ ਕਰ ਸਕਦੇ। ਫਿਰ ਕਹਿਣਗੇ ਜੀ ਇਹ ਤਾਂ ਫਿਰ ਐਂ ਜੇ ਐਂ ਜੇ ਗੱਲ ਉਹ ਆ ਜਾਣਗੇ। ਤੇ ਉਰੇ ਭੁੱਖੇ ਮਰ ਜਾਣਗੇ, ਗਲਤ ਕੰਮਾਂ 'ਚ ਪੈ ਜਾਣਗੇ, ਪਰ ਵਾਪਿਸ ਨਹੀਂ ਆਣਾ। ਕਿਉਂ ਨਹੀਂ ਜਾਣਾ ਬਈ? ਉਹਨਾਂ ਨੂੰ ਨਾ ਇੱਕ ਲਤ ਲੱਗ ਗਈ ਗੁਲਾਮੀ ਦੀ। ਇਹ ਸੱਚਾਈ ਆ, ਚਾਹੇ ਬੰਦਾ ਮੈਨੂੰ ਕੁਛ ਵੀ ਕਹਿੰਦਾ ਹੋਵੇ, ਸ਼ਾਇਦ ਉਹ ਕੋਈ ਕਮੈਂਟ ਕਰਕੇ ਬੁਰਾ ਵੀ ਬੋਲੇ, ਪਰ ਇਹ ਸੱਚਾਈ ਆ, ਉਹਨਾਂ ਨੂੰ ਗੁਲਾਮੀ ਦੀ ਆਦਤ ਲੱਗ ਗਈ। ਤੇ ਮੈਨੂੰ ਕਹਿਣਗੇ ਜੀ ਤੂੰ ਤਾਂ ਪਾਗਲ ਆ, ਵਾਪਸ ਜਾਣਾ, ਲੋਕ ਤਾਂ ਇੱਥੇ ਆਉਣ ਲਈ ਮਰਦੇ ਨੇ। ਮੈਂ ਕਿਹਾ ਮਰਦੇ ਹੋਣਗੇ, ਪਰ ਰੱਬ ਨੇ ਐਡੀ ਸੋਹਣੀ ਥੇਹ ਦਿੱਤੀ ਆ ਮੇਰੇ। ਮੈਂ ਕਿਹਾ ਮੈਂ ਤਾਂ ਜਿਹੜੇ ਆ 2 ਸਾਲ ਕੱਢੂੰਗਾ, ਸਾਲ ਹੋ ਗਿਆ, ਸਾਲ ਹੋਰ ਆ। ਮੈਂ ਕਿਹਾ ਇਹ ਵੀ ਮੈਂ ਪਛਤਾਉਣਾ, ਜੇ ਮੈਂ ਇੰਡੀਆ ਹੁੰਦਾ ਆਪਦੇ ਗੁਰਾਂ ਦੀ ਧਰਤੀ 'ਚ, ਕਈ ਵਾਰੀ ਕਿੱਥੇ ਅਨੰਦਪੁਰ ਸਾਹਿਬ ਜਾਣਾ ਸੀ, ਪਟਿਆਲੇ ਜਾਣਾ ਸੀ, ਆਪਦੇ ਪਿੰਡ ਵਾਲੇ ਗੁਰਦੁਆਰਾ ਸਾਹਿਬ ਜਾਣਾ ਸੀ। ਮੈਂ ਕਿਹਾ ਉੱਥੇ ਤਾਂ ਚਿੜੀਆਂ ਬੋਲਦੀਆਂ ਨੇ, ਕਾਂ, ਸਾਰੇ ਜਾਨਵਰ ਤੁਹਾਨੂੰ ਦੇਖਣ ਨੂੰ ਮਿਲਦੇ ਨੇ। ਬਾਈ ਜੀ ਉਰੇ ਕੋਈ ਵੀ ਜਾਨਵਰ ਨਹੀਂ ਹੈਗਾ। ਉਹ ਜਿੱਥੇ ਜਿਹੜੇ ਦੇਸ਼ ਦੇ ਵਿੱਚ ਜਾਨਵਰ ਨੂੰ ਜਿਉਂਦਾ ਨਾ ਰਹਿਣ ਦਿੰਦਾ ਹੋਵੇ, ਬੰਦਾ ਕਿਵੇਂ ਉੱਥੇ ਸਿੱਧਾ ਚੱਲ ਪਊਗਾ? ਤੇ ਉਰੇ ਤਾਂ ਗੁਲਾਮੀ ਦੇ ਰਾਹ ਤੇ ਬੰਦੇ ਨੇ ਚੱਲਣੀ ਆ। ਜਾਨਵਰ ਨੂੰ ਵੀ ਉਰੇ ਬਾਈ ਜਿਉਂਦਾ ਨਹੀਂ ਰਹਿਣ ਦਿੰਦੇ, ਉਹਨੂੰ ਨਾ ਪਾਉਣ ਦੇਣ ਕਿ ਜਾਨਵਰ ਨਾ ਸਾਲਾ ਸੜਕ ਤੇ ਬਿੱਠ ਨਾ ਕਰਦੇ, ਕਿਤੇ ਉਹ ਬਿੱਠ ਪੱਟਣੀ ਪੈ ਜਾਏ, ਉਹ ਤੇ ਖਰਚਾ ਆ ਜਾਊਗਾ।
ਇਹ ਦੇਸ਼ ਨੇ ਬਾਈ ਉਹ। ਤੇ ਆਪਣੇ ਇੰਡੀਆ 'ਚ ਬਾਈ, ਇੰਡੀਆ ਦੇ ਵਿੱਚ ਕੋਈ ਗੁਲਾਮੀ ਨਹੀਂ। ਇਹ ਤੁਹਾਡੇ ਮਨ ਦੇ ਵਿੱਚ ਨਾ ਇੱਕ ਕੀੜਾ ਵਾੜ ਰੱਖਿਆ ਗਾ ਕਿ ਬਾਹਰ ਬਹੁਤ ਆਜ਼ਾਦੀ ਆ, ਐਂ ਆ। ਬਾਈ, ਇੰਡੀਆ ਜਿੰਨੀ ਆਜ਼ਾਦੀ ਕਿਤੇ ਨਹੀਂ ਹੈਗੀ। ਇੰਡੀਆ ਦੇ ਵਿੱਚ ਫੁੱਲ ਆਜ਼ਾਦੀ ਆ ਤੁਹਾਨੂੰ। ਇਹ ਸ਼ਾਇਦ ਆਪਣੇ ਇੰਡੀਆ ਦੇ ਵਿੱਚ ਜਿਹੜੇ ਬੈਠੇ ਨੇ ਉਹਨਾਂ ਨੂੰ ਨਾ ਲੱਗਦਾ ਹੋਵੇ, ਪਰ ਅਸਲ ਦੇ ਵਿੱਚ ਜਦੋਂ ਤੁਸੀਂ ਬਾਹਰ ਆਓਗੇ ਨਾ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂ ਵੀ ਆਜ਼ਾਦੀ ਇੰਡੀਆ ਦੇ ਵਿੱਚ ਆ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਆ। ਬਾਈ, ਇੰਡੀਆ ਦੇ ਵਿੱਚ ਤੁਹਾਡੀ ਖੁੱਲ੍ਹੀ ਲਾਈਫ ਆ, ਆਜ਼ਾਦੀ ਆ, ਖਾਣ ਪੀਣ ਦਾ ਤੁਹਾਨੂੰ ਫਿਕਰ ਨਹੀਂ। ਆਹ ਦੇਸ਼ ਦੇ ਵਿੱਚ ਬਾਈ ਸਿਰਫ ਇੱਕ ਸੈਲਫੀ ਖਿੱਚ ਕੇ ਪਾ ਦਦੇ ਆ ਕਿ ਅਸੀਂ ਅੱਜ ਪੀਜ਼ਾ ਖਾ ਰਹੇ ਹਾਂ, ਚਾਹੇ ਉਹ 2 ਮਹੀਨਿਆਂ ਬਾਅਦ ਖਾ ਰਹੇ ਹੋਣ। ਇੰਡੀਆ ਦੇ ਵਿੱਚ ਬਾਈ ਪੀਜ਼ੇ ਬਰਗਰਾਂ ਨੂੰ ਲੋਕ ਸਮਝਦੇ ਕੁਛ ਨਹੀਂ, ਤੁਰੇ ਜਾਂਦੇ ਉਹੀ ਖਾ ਲਦੇ ਆ। ਕੁਰਕਰਿਆਂ ਦੇ ਪੈਕਟ ਨੂੰ ਸਮਝਦੇ ਕੁਛ ਨਹੀਂ, ਬਿਸਕੁਟਾਂ ਨੂੰ। ਉਰੇ ਬਾਈ ਜੀ ਬਿਸਕੁਟਾਂ ਦਾ ਪੈਕਟ ਤੋਂ ਲੈ ਕੇ ਬਹੁਤ ਔਖਾ ਹੋ ਜਾਂਦਾ ਲੈਣਾ। ਉਰੇ ਲੋਕ ਨਾ, ਤੁਹਾਨੂੰ ਜੇ ਮੈਂ ਸਟੋਰਾਂ ਦੇ ਵਿੱਚ ਦਿਖਾ ਦਾਂ, ਕਿਰੇ ਹੋਏ ਕੇਲੇ ਨਹੀਂ ਆਉਂਦੇ ਉਰੇ ਸਟੋਰਾਂ ਦੇ ਵਿੱਚ। ਉਰੇ ਕੱਚੇ ਕੇਲੇ ਆਉਂਦੇ ਨੇ ਹਰੇ। ਕਿਉਂ ਆਉਂਦੇ ਨੇ? ਮੈਂ ਹੈਰਾਨ ਹੋ ਗਿਆ, ਕੇਲੇ ਭਾਲਦਾ ਰਿਹਾ ਕਰਾਂ, ਕਿਰੇ ਕੇਲੇ ਨਾ ਮਿਲਿਆ ਕਰਨ ਮੈਨੂੰ। ਮੈਂ ਬੜਾ ਹੈਰਾਨ ਹੋਇਆ ਬਈ ਇਹਦੇ ਵਿੱਚ ਵੀ ਯਾਰ ਕਿਰੇ ਕੇਲੇ ਕਿਉਂ ਨਹੀਂ ਮਿਲਦੇ? ਆਪਣੇ ਇੰਡੀਆ ਦੇ ਵਿੱਚ ਤਾਂ ਹਰਾ ਕੇਲਾ, ਜੇ ਹਰਾ ਕੇਲਾ ਹੋਵੇ ਮਾੜਾ ਜਿਹਾ ਕਰੜਾ, ਉਹਨੂੰ ਲੈਂਦਾ ਹੀ ਕੋਈ ਨਹੀਂ। ਉਹਨੂੰ ਕਹਿੰਦਾ ਤਾਂ ਬਈ ਇਹ ਤਾਂ ਕੱਚਾ ਗਾ, ਸਾਨੂੰ ਤਾਂ ਕਿਰਿਆ ਚਾਹੀਦਾ ਜਮਾਂ ਕੇਲਾ ਮਿੱਠਾ। ਤੇ ਮੈਂ ਹੈਰਾਨ ਹੋ ਗਿਆ ਯਾਰ ਵੀ ਯਾਰ ਕੱਚੇ ਕੇਲੇ ਕਿਉਂ ਲੈਂਦੇ ਨੇ ਲੋਕ? ਤੇ ਇਸੇ ਗੱਲ 'ਚ ਬਈ ਮੈਂ ਯਾਰ ਬੜਾ ਹੈਰਾਨ ਹੋਇਆ। ਫਿਰ ਮੈਂ ਇੱਕ ਦਿਨ ਕਿਸੇ ਮੁੰਡੇ ਦੇ ਦੋਸਤ ਦੀ, ਫੈਮਿਲੀ ਮੈਨ ਮੁੰਡਾ, ਉਹਨੇ ਸੱਤ ਕੁ ਕੇਲੇ ਲਿਆਤੇ ਹੋਣਗੇ, ਅੱਠ। ਮੈਂ ਫਰਿੱਜ 'ਚ ਕੇਲੇ ਦੇਖੇ, ਮੈਂ ਕਿਹਾ ਵੀ ਕੇਲੇ ਕਿੱਦਾਂ ਇਹ? ਕਹਿੰਦਾ ਇਹ ਹਫ਼ਤਾ ਚਲਾਉਣੇ ਆ ਆਪਾਂ ਨੇ ਕੇਲੇ, ਸੱਤ ਅੱਠ ਕੇਲੇ ਨੇ, ਹਫ਼ਤਾ ਚਲਾਉਣੇ ਆ ਬਸ। ਫਿਰ ਪੜ੍ਹੇ ਲਿਖੇ ਨੇ ਨਾ ਬਈ, ਆਪਣੇ ਇੰਡੀਆ 'ਚ ਤਾਂ ਅਨਪੜ੍ਹ ਹੀ ਮੰਨੋ ਇੱਕ ਤਰ੍ਹਾਂ ਦੇ, ਇਹ ਪੜ੍ਹੇ ਲਿਖੇ ਨੇ। ਹੁਣ ਤੁਸੀਂ ਦੇਖ ਲਓ ਵੀ ਪੜ੍ਹੇ ਲਿਖੇ ਕਿੱਥੇ ਨੇ ਤੇ ਅਨਪੜ੍ਹ ਕਿੱਥੇ ਨੇ। ਉਹ ਕਹਿੰਦੇ ਜੀ ਇਹ ਹਫ਼ਤਾ ਚਲਾਉਣੇ ਆ ਬਸ, ਇੱਕ ਕੇਲਾ ਖਾਣਾ ਤੇ ਜਿੱਦੇ ਤੱਕ ਮੁੱਕਣਗੇ ਉਦੇ ਤੱਕ ਕਿਰ ਜਾਣਗੇ ਹਫ਼ਤੇ 'ਚ। ਫਰਿੱਜ 'ਚ, ਉਹ ਵੀ ਫਰਿੱਜ 'ਚ ਪਏ। ਉਹ ਮੈਂ ਆਖਿਆ, ਓਏ ਰੱਬਾ, ਕਿਹੜੇ ਦੇਸ਼ ਦੇ ਵਿੱਚ ਆ ਗਿਆ। ਉਹ ਜਿੱਥੇ ਆਪਣੇ ਇੰਡੀਆ 'ਚ ਦਰਜਨ ਆਥਣੇ ਘਰੇ ਲੈ ਕੇ ਜਾਣ ਤਾਂ ਉਹ ਕਹਿੰਦੇ ਨੇ ਤੜਕੇ ਨੂੰ ਦਰਜਨ ਨਹੀਂ ਹੋਣੀ ਚਾਹੀਦੀ, ਕੇਲਾ ਨਾ ਖਰਾਬ ਹੋ ਜੇ, ਖਾ ਜਾਓ ਤੜਕੀ ਤੱਕ। ਓਏ ਆਪਣਾ ਦੇਸ਼ ਚਾਹੇ ਉੱਥੇ 60 ਬਣਦੇ ਨੇ 1 ਡਾਲਰ ਦੇ, ਪਰ ਉੱਥੇ ਦਰਜਨ ਵੀਰ ਜੀ, ਕਿਸੇ ਵੀ ਘਰ ਦੇ ਵਿੱਚ ਦਰਜਨ ਅੱਜ ਸ਼ਾਮ ਨੂੰ ਲਿਆਤੀ 4 ਵਜੇ ਦਰਜਨ, ਅਸਲ ਤਾਂ ਉਹ ਆਥਣ ਨੂੰ ਨਹੀਂ ਦਿਖਣੀ, ਨਹੀਂ ਤੜਕੇ ਨੂੰ ਤਾਂ ਦਿਖਦੀ ਨਹੀਂ ਉਹ ਦਰਜਨ ਕੇਲਿਆਂ ਦੀ, ਚਾਹੇ ਉਹ 12 ਕੇਲੇ ਨੇ, 15 ਕੇਲੇ ਨੇ, ਤੇ ਉਹਨੂੰ ਖਾਣਗੇ ਹੀ ਖਾਣਗੇ। ਉਰੇ ਬਾਈ ਜੀ ਇੱਕ ਕੇਲਾ ਸਿਰਫ ਦਿਖਾਵੇ ਲਈ ਖਾਂਦੇ ਨੇ, ਕੱਚੇ ਕੇਲੇ। ਯਾਰ ਆਹ ਦੇਸ਼ ਆ, ਜਿਹੜੇ ਦੇਸ਼ ਵਿੱਚ ਤੁਸੀਂ ਇੱਕ ਚੀਜ਼ ਲਿਆਤੀ ਨਾ, ਉਹ ਦਿਖਾਵੇ ਲਈ ਆ ਇੰਨੀ ਕੁ, ਦੂਜੇ ਨੂੰ ਦਿਖਾਉਣ ਵਾਸਤੇ ਕੰਮ ਤੇ ਬਈ ਮੈਂ ਆਹ ਲੈ ਕੇ ਆਇਆ ਉਹ। ਤੇ ਮੈਂ ਦੇਖਿਆ, ਮੈਂ ਕੰਮ ਤੇ ਜਾਵਾਂ, ਇੰਨੇ ਕੁ ਬਦਾਮ, ਉਹੀ ਕਟੋਰੀ, ਉਹ ਜਦੋਂ ਕੰਮ ਤੇ ਉਹਨੇ ਰੋਟੀ ਰਾਟੀ ਜੀ ਖਾਣੀ, ਸੁੱਕੀਆਂ ਰੋਟੀਆਂ ਤਾਂ ਖਾਂਦੇ ਨੇ। ਉਰੇ ਕਿਹੜਾ ਬਾਈ ਦੁਪਹਿਰੇ ਨੂੰ ਸੁੱਕੀ ਜਾਂਦੀਆਂ ਨੇ ਰੋਟੀਆਂ। ਆਪਣੇ ਵੀ ਤਾਂ ਇੰਡੀਆ 'ਚ ਹੁਣ ਜੇ ਕੰਮ ਵਾਲੇ ਬੰਦੇ ਲੈ ਕੇ ਜਾਣਗੇ, ਉਹ ਰੋਟੀਆਂ ਸੁੱਕੀਆਂ, ਚਲੋ ਆਪਣੇ ਬੈਠ ਕੇ ਟਾਈਮ ਚਾਹ ਚੂਹ ਨਾਲ ਚੰਗੀ ਤਰ੍ਹਾਂ ਖਾਂਦੇ ਨੇ, ਚਾਹ ਬਣਾ ਕੇ। ਉਰੇ ਤਾਂ ਚਾਹ ਵੀ ਪੁਰਾਣੀ ਪੀਂਦੇ ਨੇ ਬਾਹਰ 10-12 ਘੰਟੇ ਵਾਲੀ, ਤੇ ਉਹ ਦੋ ਕੁ ਬਦਾਮ ਜੇ ਖਾ ਕੇ ਐਂ ਦਿਖਾਇਆ ਕਰੇ ਡੱਬੀ। ਮੈਂ ਕਿਹਾ ਲਾਹਨਤ ਆ, ਮੈਂ ਕਿਹਾ ਆਪਣੇ ਮੁੱਠੀਆਂ ਭਰ ਭਰ ਖਾਣ ਵਾਲੇ ਬਾਈ, ਹਾਲੇ ਕਹਿਣਗੇ ਉਹ ਦੇਸ਼ ਗਰੀਬ ਆ, ਜਿੱਥੇ ਬਾਈ ਖਾਣਾ ਦਾਣਾ ਮੁੱਠੀਆਂ ਭਰ ਕੇ ਖਾਂਦੇ ਨੇ ਬੁੱਕ। ਉਰੇ ਬਾਈ ਜੀ ਕੋਈ ਬੰਦਾ ਰੱਜ ਕੇ ਨਹੀਂ ਖਾਂਦਾ ਹੈਗਾ। ਝੂਠ ਤੁਹਾਡੇ ਲਵੇ ਲੱਖ ਬੋਲ ਜੇ, ਤੇ ਬਸ ਇੱਕ ਫੁਕਰਪਣੇ 'ਚ ਆ ਕਿ ਗੱਡੀ ਲੈ ਲਈ ਤੇ ਇੱਕ ਫੋਨ ਲੈ ਲਿਆ, ਉਹਦੀਆਂ ਕਿਸ਼ਤਾਂ 'ਚ ਆਪਦੀ ਲੱਖਾਂ ਕਰੋੜਾਂ ਰੁਪਈਆਂ ਦੀ ਦੇਹੀ ਆ ਜਿਹੜੀ ਗਾਲੀ ਜਾਂਦਾ। ਤੇ ਤੁਹਾਨੂੰ ਬੇਨਤੀ ਆ ਬਾਈ ਜੀ, ਜੇ ਤੁਹਾਡੇ ਕੋਲੇ ਉਰੇ ਵਧੀਆ ਨਾ ਤੁਸੀਂ ਕੰਮ ਕਰ ਸਕਦੇ ਹੋ, ਤੁਹਾਨੂੰ ਰੋਟੀ ਮਿਲਦੀ ਆ ਤਾਂ ਰੋਟੀ ਖਾ ਲਓ, ਬਾਹਰ ਕੋਈ ਫਾਇਦਾ ਨਹੀਂ ਆ ਕੇ। ਮਹਾਂ ਤੋਂ ਮਹਾਂ ਮੂਰਖ ਬੰਦਾ ਜਿਹੜਾ ਬਾਹਰ ਆਉਂਦਾ ਗਾ। ਤੇ ਬਾਕੀ ਤੁਹਾਨੂੰ ਹਾਲਾਤ ਪਤਾ ਹੀ ਆ ਕੀ ਆ। ਜਿਹੜੀਆਂ ਕੁੜੀਆਂ ਆ ਗਈਆਂ, ਕੁੜੀਆਂ ਬਾਰੇ ਅਗਲੀ ਵੀਡੀਓ 'ਚ ਦੱਸਾਂਗੇ ਵੀ ਕੀ ਹਾਲਾਤ ਨੇ, ਕਿੱਦਾਂ ਨੇ। ਤੇ ਵੀਡੀਓ ਦੇਖਣ ਲਈ ਧੰਨਵਾਦ। ਜਿਹੜਾ ਅਗਲਾ ਪਾਰਟ ਆ ਉਹ ਆਪਾਂ ਕੁੜੀਆਂ ਤੇ ਲੈ ਕੇ ਆਵਾਂਗੇ, ਜਿਹੜੇ ਵਿਆਹੇ ਹੋਏ ਮੁੰਡੇ ਆਏ ਨੇ ਉਹਨਾਂ ਨਾਲ ਕਿਵੇਂ ਵਰਤਾਅ ਤੇ ਕਿਵੇਂ ਹੁੰਦਾ ਬਾਈ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਬਾਈ ਜੀ।